ਹਿਮਾਚਲ ਦੇ ਵਿੱਚ ਪੰਜਾਬੀ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਆਪਣੇ ਦੋਸਤਾਂ ਦੇ ਨਾਲ ਇਹ ਪੰਜਾਬੀ ਮੁੰਡਾ ਘੁੰਮਣ ਗਿਆ ਸੀ ਹਿਮਾਚਲ, ਪਰ ਹਿਮਾਚਲ ਦੇ ਵਿੱਚ ਇਸ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਰੈਸਟੋਰੈਂਟ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੁੰਦੀ ਹੈ, ਫਿਰ ਹੱਥੋਂ ਪਾਈ ਤੱਕ ਗੱਲ ਪਹੁੰਚ ਜਾਂਦੀ ਹੈ ਅਤੇ ਫਿਰ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਮਰ 33 ਸਾਲ ਦੱਸੀ ਜਾ ਰਹੀ ਹੈ। 2 ਸਾਲ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ। ਨਵਦੀਪ ਸਿੰਘ ਨਾਂ ਦੱਸਿਆ ਜਾ ਰਿਹਾ ਹੈ ਤੇ 1 ਸਾਲ ਦਾ ਇੱਕ ਛੋਟਾ ਬੱਚਾ ਵੀ ਹੈ। ਦੱਸਦੀ ਹੈ ਕਿ ਪਹਿਲਾਂ ਇਸ ਪੰਜਾਬੀ ਮੁੰਡੇ ਦਾ ਦੋਸਤ ਵੀ ਸਾਹਮਣੇ ਆਇਆ ਸੀ ਜੋ ਇਸ ਦੇ ਨਾਲ ਘੁੰਮਣ ਗਿਆ ਸੀ। ਉਸ ਦੇ ਵੱਲੋਂ ਵੀ ਸਾਰੀ ਹੱਡਬੀਤੀ ਸੁਣਾਈ ਗਈ ਕਿ ਕੀ ਆਖਰਕਾਰ ਹੋਇਆ ਸੀ। ਪਰ ਹੁਣ ਇਸ ਨੌਜਵਾਨ ਦਾ ਪਰਿਵਾਰ ਵੀ ਸਾਹਮਣੇ ਆਇਆ ਹੈ। ਪਰਿਵਾਰ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੈ, ਰੋਂਦੀ ਵਿਲਕਦੀ ਮਾਂ ਦੇਖੀ ਨਹੀਂ ਜਾ ਰਹੀ ਤੇ ਉੱਥੇ ਹੀ 1 ਸਾਲ ਦਾ ਛੋਟਾ ਮਾਸੂਮ ਹੈ ਜਿਸ ਨੂੰ ਪਤਾ ਹੀ ਨਹੀਂ ਕਿ ਆਖਿਰਕਾਰ ਉਸਦੇ ਪਿਤਾ ਦੇ ਨਾਲ ਹੋਇਆ ਕੀ ਹੈ। ਤਾਂ ਦੱਸਦੀ ਹੈ ਕਿ ਪਰਿਵਾਰਕ ਮੈਂਬਰਾਂ ਅਨੁਸਾਰ ਮੀਡੀਆ ਇਹ ਕਹਿ ਰਿਹਾ ਹੈ ਕਿ ਸ਼ਰਾਬ ਨੂੰ ਲੈ ਕੇ ਵਿਵਾਦ ਹੋਇਆ ਸੀ, ਸ਼ਰਾਬ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ, ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਸ਼ਰਾਬ ਤਾਂ ਸਾਡਾ ਮੁੰਡਾ ਪੀਂਦਾ ਹੀ ਨਹੀਂ, ਉਹ ਤਾਂ ਹੱਥ ਤੱਕ ਨਹੀਂ ਲਾਉਂਦਾ, ਤੇ ਫਿਰ ਰੈਸਟੋਰੈਂਟ ਵਾਲੇ ਕਿਵੇਂ ਕਹਿ ਰਹੇ ਨੇ ਕਿ ਉਹ ਇੱਥੇ ਬੈਠ ਕੇ ਸ਼ਰਾਬ ਪੀ ਰਹੇ ਸਨ। ਤਾਂ ਦੱਸਦੀ ਹੈ ਕਿ ਸਵੇਰੇ 10 ਵਜੇ ਦਾ ਸਮਾਂ ਹੋਵੇਗਾ ਜਦੋਂ ਇਹ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਇੱਕ ਰੈਸਟੋਰੈਂਟ ਦੇ ਵਿੱਚ ਜਾਂਦਾ ਹੈ। ਉੱਥੇ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੁੰਦੀ ਹੈ। ਵੇਟਰ ਇਹਨਾਂ ਦੇ ਕੋਲ ਆਰਡਰ ਲੈਣ ਆਉਂਦਾ ਹੈ ਤੇ ਇਹਨਾਂ ਨੂੰ ਕਹਿੰਦਾ ਹੈ ਕਿ ਇੱਥੇ ਬੈਠ ਕੇ ਸ਼ਰਾਬ ਨਹੀਂ ਪੀਣੀ ਹੈ, ਜਿਸ ਤੋਂ ਬਾਅਦ ਮੁੰਡੇ ਇਨਕਾਰ ਕਰ ਦਿੰਦੇ ਨੇ ਅਤੇ ਇਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਸਾਡੇ ਵੱਲੋਂ ਇੱਥੇ ਸ਼ਰਾਬ ਨਹੀਂ ਪੀਤੀ ਜਾ ਰਹੀ ਹੈ, ਅਸੀਂ ਸ਼ਰਾਬ ਨਹੀਂ ਪੀਂਦੇ ਹਾਂ ਅਤੇ ਸਵੇਰੇ ਸਵੇਰੇ ਸ਼ਰਾਬ ਪੀਂਦਾ ਕੌਣ ਹੈ, ਅਸੀਂ ਤਾਂ ਇੱਥੇ ਖਾਣ ਆਏ ਹਾਂ। ਪਰ ਇਸ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਕਹਾਸੁਣੀ ਹੋ ਜਾਂਦੀ ਹੈ ਅਤੇ ਫਿਰ ਨੌਜਵਾਨ ਉੱਥੋਂ ਉੱਠਦੇ ਨੇ ਅਤੇ ਕਹਿੰਦੇ ਨੇ ਕਿ ਅਸੀਂ ਇਸ ਰੈਸਟੋਰੈਂਟ ਦੇ ਵਿੱਚ ਰੋਟੀ ਵੀ ਨਹੀਂ ਖਾਣੀ। ਉੱਠ ਕੇ ਜਿਵੇਂ ਹੀ ਉਹ ਬਾਹਰ ਆਉਣ ਲੱਗਦੇ ਨੇ ਤਾਂ ਪਿੱਛੋਂ ਜਿਹੜੇ ਰੈਸਟੋਰੈਂਟ ਦਾ ਵੇਟਰ ਹੁੰਦਾ ਹੈ ਉਹ ਧੱਕਾ ਦਿੰਦਾ ਹੈ ਨਵਰੀਤ ਨੂੰ, ਜਿਸ ਦੀ ਮੌਤ ਹੋਈ ਹੈ ਉਸ ਨੂੰ ਧੱਕਾ ਦੇ ਦਿੰਦਾ ਹੈ ਤੇ ਨਵਦੀਪ ਜੋ ਹੈ ਉਹ ਥੱਲੇ ਡਿੱਗ ਜਾਂਦਾ ਹੈ ਤੇ ਉਸ ਦੇ ਸਿਰ ਤੇ ਡੂੰਘੀ ਸੱਟ ਲੱਗਦੀ ਹੈ, ਖੂਨ ਕਾਫੀ ਜ਼ਿਆਦਾ ਵਹਿ ਜਾਂਦਾ ਹੈ। ਉਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਪਰ ਹਸਪਤਾਲ ਵਾਲੇ ਦਾਖਲ ਕਰਨ ਤੋਂ ਇਨਕਾਰ ਕਰ ਦਿੰਦੇ ਨੇ, ਜਿਸ ਤੋਂ ਬਾਅਦ ਉਸ ਨੂੰ ਵੱਡੇ ਹਸਪਤਾਲ ਲਿਜਾਇਆ ਜਾਂਦਾ ਹੈ ਹਿਮਾਚਲ ਦੇ ਹੀ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਸਾਰੀ ਗੱਲਬਾਤ ਹੋਈ ਹੈ ਤਾਂ ਸਿਰਫ ਰੈਸਟੋਰੈਂਟ ਵਾਲੇ ਹੀ ਨਹੀਂ, ਉੱਥੋਂ ਜਿਹੜੇ ਲੰਘ ਰਹੇ ਸੀ ਟੈਕਸੀ ਡਰਾਈਵਰ, ਹੋਰ ਵੀ ਜਿਹੜੇ ਹਿਮਾਚਲੀ ਸਨ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਹਨਾਂ ਚਾਰੇ ਦੋਸਤਾਂ ਦੀ ਕੁੱਟਮਾਰ ਕੀਤੀ ਹੈ। ਚਾਰੇ ਦੋਸਤ ਸਨ ਉੱਥੇ ਅਤੇ ਕਿਸੇ ਤਰੀਕੇ ਲੜਾਈ ਦੇ ਵਿੱਚੋਂ ਨਿਕਲ ਕੇ ਉਹਨਾਂ ਨੇ ਨਵਦੀਪ ਨੂੰ ਹਸਪਤਾਲ ਪਹੁੰਚਾਇਆ, ਪਰ ਉਦੋਂ ਤੱਕ ਨਵਦੀਪ ਦੀ ਮੌਤ ਹੋ ਚੁੱਕੀ ਸੀ। ਉਮਰ 33 ਸਾਲਾਂ ਦੱਸੀ ਜਾ ਰਹੀ ਹੈ। 2 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਸਾਲ ਦਾ ਇੱਕ ਬੇਟਾ ਵੀ ਸੀ। ਹੁਣ ਤਸਵੀਰਾਂ ਤੁਹਾਨੂੰ ਪਰਿਵਾਰਕ ਮੈਂਬਰਾਂ ਦੀਆਂ ਦਿਖਾ ਰਹੀਆਂ ਕੀ ਮੌਕੇ ਤੇ ਹਾਲਾਤ ਬਣੇ ਹੋਏ ਨੇ। ਪਰਿਵਾਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਰੋਂਦੀ ਵਿਲਕਦੀ ਮਾਂ ਦੇਖੀ ਨਹੀਂ ਜਾ ਰਹੀ ਹੈ ਤੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਜਾਂਚ ਹੋਣੀ ਚਾਹੀਦੀ ਹੈ ਕਿ ਆਖਿਰਕਾਰ ਕਿਸ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ, ਕਿਉਂਕਿ ਸਾਡਾ ਮੁੰਡਾ ਸ਼ਰਾਬ ਨੂੰ ਹੱਥ ਤੱਕ ਨਹੀਂ ਸੀ ਲਗਾਉਂਦਾ ਤੇ ਉਹ ਸ਼ਰਾਬ ਰੈਸਟੋਰੈਂਟ ਦੇ ਵਿੱਚ ਬੈਠ ਕੇ ਕਿਵੇਂ ਪੀ ਸਕਦਾ ਹੈ। ਕੀ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਜਿਹੜਾ ਇਹ ਹਿਮਾਚਲ ਦੇ ਵਿੱਚ ਘਟਨਾ ਵਾਪਰੀ ਹੈ ਸਾਰੀ, ਜਿਹੜੀ ਡੈਥ ਹੋਈ ਹੈ, ਮੁੰਡੇ ਦਾ ਕੀ ਨਾਮ ਸੀ, ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਨਾਂ, ਉਹਦਾ ਨਾਂ ਤਾਂ ਹੈਗਾ ਜੀ ਨਵਦੀਪ ਸਿੰਘ ਤੇ ਮੇਰੇ ਰਿਲੇਟਿਵ ਆ ਇਹ, ਠੀਕ ਆ ਜੀ। ਤੇ ਹਿਮਾਚਲ 'ਚ ਘੁੰਮਣ ਗਏ ਸੀਗੇ ਤੇ ਬੁੱਧਵਾਰ ਰਾਤ ਨੂੰ ਇਹ ਘੁੰਮਣ ਗਏ ਆ ਜੀ ਤੇ ਵੀਰਵਾਰ ਸਵੇਰੇ 10 10:30 ਵਜੇ ਇਹ ਘਟਨਾ ਵਾਪਰ ਗਈ ਆ। ਤੇ ਸਾਨੂੰ ਮੈਸੇਜ ਸ਼ਾਮ ਨੂੰ ਪਹੁੰਚਦੇ ਪਏ ਆ ਇੱਥੇ ਤੇ ਵੀਡੀਓ ਲਿੰਕ ਵੀ ਅਸੀਂ ਦੇਖਦੇ ਪਏ ਆ। ਜਿਹੜੀ ਹਿਮਾਚਲ ਵਾਲਿਆਂ ਨੇ ਸ਼ਰਾਬ ਦੀ ਗੱਲ ਕਰ ਰਹੇ ਆ ਵੀ ਉਹਨਾਂ ਨੇ ਸ਼ਰਾਬ ਪੀਣ ਆਏ ਸੀ। ਪਹਿਲੀ ਗੱਲ ਤਾਂ ਸਵੇਰੇ ਕੌਣ ਸ਼ਰਾਬ ਪੀਂਦਾ, ਠੀਕ ਆ ਜੀ। ਦੂਜੀ ਗੱਲ, ਸਾਡਾ ਜਿਹੜਾ ਮੁੰਡੇ ਦੀ ਡੈਥ ਹੋਈ ਉਹ ਸ਼ਰਾਬ ਨੂੰ ਹੱਥ ਵੀ ਨਹੀਂ ਲਾਉਂਦਾ ਸੀ। ਬਾਕੀ ਪੀਣ ਦੀ ਤਾਂ ਬਹੁਤ ਦੂਰ ਦੀ ਗੱਲ ਆ। ਵੀ ਸਾਨੂੰ ਨਹੀਂ ਸਮਝ ਆ ਰਿਹਾ ਕੀ ਹੋਏ ਭਾਣਾ ਇਹ ਉੱਥੇ ਵਾਪਰਿਆ, ਕੀ ਹੋਇਆ ਕੀ ਇਹਨਾਂ ਨੇ ਹਿਮਾਚਲ ਵਾਲਿਆਂ ਨੇ ਬਹੁਤ ਮਾੜੀ ਘਟਨਾ ਕੀਤੀ ਹੈ।
ਤੁਹਾਨੂੰ ਪਤਾ ਲੱਗਾ ਉੱਦਾਂ ਵੀ ਕਿੱਦਾਂ ਕਿੱਦਾਂ ਹੋਈ ਹੈ ਗੱਲ, ਦੱਸ ਰਹੇ ਕੁਛ?
ਸਾਨੂੰ ਤਾਂ ਇਹੀ ਪਤਾ ਲੱਗ ਰਿਹਾ ਵੀ ਉਹ ਰੋਟੀ ਖਾਣ ਗਏ ਸੀ ਕਹਿੰਦੇ, ਕਿਉਂਕਿ ਉਹਨਾਂ ਦਾ ਜਦੋਂ ਰਾਤੀ ਫੋਨ ਗੱਲ ਤੇ ਹੋਈ ਆ, ਕਹਿੰਦੇ ਰੋਟੀ ਖਾਣ ਗਏ ਆ ਅਸੀਂ ਤੇ ਉਹਨਾਂ ਨੇ ਗੱਲ ਨਹੀਂ ਸੁਣੀ ਤੇ ਕਹਿੰਦੇ ਇੱਥੇ ਸ਼ਰਾਬ ਨਹੀਂ ਪੀਣੀ। ਕਹਿੰਦੇ ਅਸੀਂ ਸ਼ਰਾਬ ਪੀਣ ਨਹੀਂ ਆਏ, ਅਸੀਂ ਤਾਂ ਖਾਣ ਆਏ ਆ। ਤੇ ਫੇਰ ਪਤਾ ਨਹੀਂ ਉਹਨਾਂ ਦੀ ਕੀ ਆਪਸ 'ਚ ਬਹਿਸ ਹੋਈ ਆ ਤੇ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ। ਜਦੋਂ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ ਕਹਿ ਕੇ ਅਸੀਂ ਤੁਰਨ ਲੱਗੇ ਤਾਂ ਸਾਨੂੰ ਧੱਕੇ ਮਾਰਨ ਲੱਗ ਪਏ ਤੇ ਧੱਕਿਆਂ ਮਾਰਦੇ ਮਾਰਦੇ ਅਸੀਂ ਪੁੱਛਿਆ ਵੀ ਧੱਕੇ ਕਾਹਦੇ ਲਈ ਮਾਰਦੇ ਆ? ਬਸ ਉਦੋਂ ਬਾਅਦ ਉਹ ਹੱਥੋਂ ਪਾਈ ਤੇ ਉਤਰ ਆਏ ਤਾਂ ਸਾਡੇ ਮੁੰਡੇ ਤੇ ਕੁਛ ਮਾਰਿਆ ਚਾ।
ਭਾਜੀ, ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਪੰਜਾਬ ਦੇ ਵਿੱਚੋਂ ਲੜਕੇ ਆਪਣੇ ਬਾਕੀ ਫੈਮਿਲੀ ਦੇ ਨਾਲ, ਵਿੱਚ ਸਿਆਣੇ ਬੰਦੇ ਵੀ ਸੀਗੇ, ਘੁੰਮਣ ਫਿਰਨ ਗਏ ਹੋਏ ਆ ਤੇ ਉੱਥੇ ਐਸੀ ਮਤਲਬ ਤੁਹਾਨੂੰ ਕੀ ਪਤਾ ਲੱਗਿਆ ਵੀ ਉੱਥੇ ਐਸੀ ਕਿਹੜੀ ਗੱਲ ਹੋ ਗਈ ਜਿਹੜੀ ਆਲੇ ਦੁਆਲੇ ਦੇ ਦੁਕਾਨਾਂ ਵਾਲੇ ਵੀ ਇਕੱਠੇ ਹੋ ਗਏ, ਟੈਕਸੀਆਂ ਵਾਲੇ ਵੀ ਇਕੱਠੇ ਹੋ ਗਏ, ਆਟੋ ਵਾਲੇ ਵੀ ਇਕੱਠੇ ਹੋ ਗਏ ਤੇ ਬੜੀ ਬੇਦਰਦੀ ਨਾਲ ਕੁੱਟ ਕੇ ਤਾਂ ਉਹ ਬੱਚੇ ਦੀ ਮਤਲਬ ਇੰਨਾ ਉਹਨੂੰ ਕੁੱਟ ਦਿੱਤਾ ਜਿਹਦੀ ਮੌਕੇ 'ਤੇ ਹੀ ਮੌਤ ਹੋ ਗਈ?
ਇਹਦੇ ਭਾਜੀ ਹੁਣ ਕੀ ਕਹਿ ਸਕਦੇ ਆ, ਕਿਉਂਕਿ ਸਵੇਰ ਦੀ ਇੰਨੇ 10 10:30 ਵਜੇ ਦੀ ਘਟਨਾ ਇਹ ਵੀ ਇਦਾਂ ਦਾ ਤਾਂ ਕੋਈ ਹੱਲ ਨਹੀਂ ਹੋ ਸਕਦਾ ਵੀ ਜਿਹੜਾ ਵੀ ਆਪਾਂ ਨੂੰ ਕਿਸੇ ਹੋਰ ਤਰੀਕੇ ਨਾਲ ਦੇਖਿਆ ਜਾਵੇ। ਹੋ ਸਕਦਾ ਸੀ ਜੇ ਸ਼ਾਮ ਦੀ ਗੱਲ ਹੁੰਦੀ ਵੀ ਵਾਕਈ ਸ਼ਰਾਬ ਪੀਣ ਲੱਗੇ ਹੋਏ ਹੋਊਗੇ, ਅਸੀਂ ਇਹ ਵੀ ਕਹਿ ਸਕਦੇ ਸੀਗੇ।
ਨਹੀਂ, ਲੜਕਾ ਸ਼ਰਾਬ ਪੀਂਦਾ ਸੀ ਤੁਹਾਨੂੰ?
ਲੜਕਾ ਸ਼ਰਾਬ ਬਿਲਕੁਲ ਨਹੀਂ ਸੀ, ਹੱਥ ਵੀ ਨਹੀਂ ਸੀ ਲਾਉਂਦਾ ਜੀ ਉਹ ਤਾਂ।
ਉਹਨਾਂ ਦੀ ਪਰਿਵਾਰ 'ਚ ਕੌਣ ਕੌਣ ਨੇ ਮੈਂਬਰ?
ਪਰਿਵਾਰ 'ਚ ਭਾਜੀ ਉਹਦੀ ਵਾਈਫ ਵੀ ਆ, ਉਹਦੇ ਮੰਮੀ ਡੈਡੀ ਆ, ਦਾਦਾ ਦਾਦੀ ਆ। ਉਹਨਾਂ ਦੇ ਹਾਲਾਤ ਬਹੁਤ ਮਾੜੇ ਆ ਇਸ ਵੇਲੇ, ਰੋ ਰੋ ਕੇ।
ਮੁੰਡਾ ਵਿਆਹਿਆ ਜਾਂ ਕੁਆਰਾ?
ਮੁੰਡਾ ਵਿਆਹਿਆ ਹੈ ਜੀ, 2 ਸਾਲ ਹੋ ਗਏ ਵਿਆਹ ਨੂੰ, ਸਾਲ ਦਾ ਉਹਦਾ ਲੜਕਾ ਆ। ਇਸੇ ਮਹੀਨੇ ਉਹਦਾ ਬਰਥਡੇ ਮਨਾ ਕੇ ਹਟੇ ਆ ਉਹਦਾ, ਤੇ ਆਹ ਘਟਨਾ ਵਾਪਰ ਗਈ ਜੀ ਸਾਡੇ ਨਾਲ।
ਜਿਹੜਾ ਮਤਲਬ ਮੀਡੀਆ ਦੇ ਵਿੱਚ ਕੁਝ ਸੋਸ਼ਲ ਮੀਡੀਆ 'ਚ ਆ ਰਿਹਾ ਬਈ ਸ਼ਰਾਬ ਪੀਣ ਨੂੰ ਲੈ ਕੇ ਉੱਥੇ ਝਗੜਾ ਹੋਇਆ ਵਾ,
ਕੋਈ ਭਾਜੀ ਸ਼ਰਾਬ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀਗੀ, ਕਿਸੇ ਤਰ੍ਹਾਂ ਦੀ ਵੀ ਹੈ ਨਹੀਂ। ਕੋਈ ਸਮਝ ਤੋਂ ਬਾਹਰ ਆ, ਜਿੰਨਾ ਚਿਰ ਉਹ ਇੱਥੇ ਆ ਕੇ ਪ੍ਰੋਪਰ ਸਾਡੇ ਨਾਲ ਗੱਲ ਨਹੀਂ ਕਰਦੇ।
ਕੀ ਕੀ ਅਪੀਲ, ਕੀ ਮੰਗ ਰੱਖਣਾ ਚਾਹੋਗੇ ਜਿਹੜੀ ਹਿਮਾਚਲ ਦਾ ਪ੍ਰਸ਼ਾਸਨ ਆ, ਮਤਲਬ ਕੀ ਤੁਸੀਂ ਕਹਿਣਾ ਚਾਹੋਗੇ?
ਹਿਮਾਚਲ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਜੀ ਸਾਨੂੰ ਪੂਰਾ ਇਨਸਾਫ ਦਿੱਤਾ ਜਾਵੇ ਵੀ ਜੇ ਇਦਾਂ ਦੀ ਘਟਨਾ ਮੁੜ ਕੇ ਕਿਸੇ ਨਾਲ ਨਾ ਵਾਪਰੇ।
ਇਹਨਾਂ ਨੂੰ ਇੱਦਾਂ ਦੀ ਸਜ਼ਾ ਦਿਓ ਵੀ ਮੁੜ ਕੇ।
ਇਹ ਸਜ਼ਾ ਇਦਾਂ ਦੀ ਦੇਣੀ ਚਾਹੀਦੀ ਉਹਨਾਂ ਨੂੰ ਜਿਹੜੇ ਬੰਦੇ ਇਹ ਇਨਵੋਲਵ ਸੀਗੇ, ਵੀ ਮੁੜ ਕੇ ਇਦਾਂ ਦੀ ਉਹ ਜੁਰਅਤ ਨਾ ਕਰ ਸਕਣ। ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਮੁੜ ਕੇ ਹਿਮਾਚਲ ਹੀ ਨਾ ਜਾਓ ਤੁਸੀਂ।
ਹਿਮਾਚਲ ਸਿਰਫ ਪੰਜਾਬ ਦੇ ਸਿਰ ਤੇ ਆ ਜੀ ਇਹ, ਤੇ ਸਾਡੇ ਪੰਜਾਬ ਵਾਲਿਆਂ ਨੂੰ ਇਦਾਂ ਕਰਦੇ ਇਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.